ਵੱਡਾ ਗੁਨਾਹ ਇਹ ਤੋਂ ਸ਼ਰਮਸਾਰ ਗੱਲ ਕੋਈ ਨਹੀਂ ਔਰ ਪੰਜਾਬ ਦੀ ਧਰਤੀ ਇਹ ਜਰਖੇਸ਼ ਧਰਤੀ ਜਿੱਥੇ ਮਾਵਾ ਭੈਣਾ ਦਾ ਧੀਆ ਦਾ ਸਤਕਾਰ ਕਰਨਾ ਸਾਡੇ ਗੁਰੂ ਸਾਹਿਬਾਨਾ ਨੇ ਸਾਨੂੰ ਉਹ ਰਸਤਾ ਦਿਖਾਇਆ ਕਿ ਬੱਚੀਆਂ ਦਾ ਮਾਵਾ ਦਾ ਭੈਣਾ ਦਾ ਸਤਕਾਰ ਕਰਨਾ ਬਣਦਾ ਅੱਜ ਹਾਲਾਤ ਇਹ ਹੋ ਗਏ ਆ ਦਿੱਲੀ ਮਾਡਲ ਨੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਕਿਉਂ ਮੈਂ ਜ਼ਿਕਰ ਕਰ ਰਿਹਾ ਮੈਂ ਇਹਦੇ ਚ ਪੋਲਿਟਿਕਸ ਬਿਲਕੁਲ ਨਹੀਂ ਕਰਦਾ ਮਗਰ ਮੈਂ ਸਾਰੇ ਪਿੰਡ ਚ ਫਿਰ ਕੇ ਆਇਆ ਇਹਨਾਂ ਸਾਰੀਆਂ ਭੈਣਾਂ ਨੂੰ ਮਿਲ ਕੇ ਆਇਆ ਇੱਥੇ ਇੱਕ ਕਤਲ ਹੋ ਸਕਦਾ ਸੀ ਜੋ ਹਾਲਾਤ ਇਹਥੇ ਸਕੂਲ ਚ ਪੈਦਾ ਕਰਤੇਗੇ ਔਰ ਇਹ ਇਨਸੀਡੈਂਟ ਇਹ ਟੀਚਰ ਰਕੇਸ਼ ਕੁਮਾਰ ਉਹਦੀ ਭਰਤੀ ਨੂੰ ਹਲੇ ਉਹ ਪ੍ਰੋਬੇਸ਼ਨ ਪੀਰੀਅਡ ਚ ਚੱਲਦਾ ਜੋ ਮੇਰੇ ਕੋਲ ਖਬਰ ਆਈ ਆ ਭਰਤੀ ਨੂੰ ਵੀ ਉਹਨੂੰ 1.5 ਸਾਲ ਦਾ ਸਮਾਂ ਹੀ ਹੋਇਆ ਮੌਜੂਦਾ ਸਰਕਾਰ ਦੀ ਭਰਤੀ ਆ ਜਾਂ ਪਿਛਲੀ ਦੀ ਹੈ ਤਾਂ ਸਪਸ਼ਟ ਹੋ ਜੂਗਾ ਮਗਰ ਉਹਨੂੰ ਕੰਮ ਕਰਦਿਆਂ ਨੂੰ 1.5 ਸਾਲ ਹੋਇਆ ਇਹ ਸਕੂਲ ਚ ਆਇਆ ਨੂੰ ਉਨੂੰ 2-3 ਮਹੀਨੇ ਹੋ ਗਏ ਆ। ਔਰ ਇਹ ਸਾਰਾ ਤੁਸੀਂ ਵੇਖਿਓ ਕਦੋਂ ਦਾ ਉਹ ਇਹ ਕੰਮ ਇੱਥੇ ਕਿਉਂਕਿ ਇਹ ਸਾਰੇ ਸਕੂਲ ਦੇ ਹਾਲਾਤ ਤੁਸੀਂ ਵੇਖ ਲੇ ਮੈਂ ਤਾਂ ਕਲਾਸਾਂ ਦਾ ਜ਼ਿਕਰ ਕੀਤਾ ਕਿਉਂਕਿ ਇੱਥੇ ਕੋਈ 25-30 ਬੱਚੇ ਨੇ ਔਰ 25-30 ਬੱਚਿਆਂ ਚੋਂ ਕੋਈ 4-5-6 7 ਤੋਂ ਵੱਧ ਤੋਂ ਵੱਧ 7-8 ਬੇਟੀਆਂ ਨੇ। ਪਿਛਲੇ 2-2.5 ਮਹੀਨੇ ਤੋਂ ਉਦੀ ਇਹ ਕਾਰ ਜੋ ਉਹ ਗਲਤ ਹਰਕਤ ਸ਼ਰਮਸਾਰ ਕਰਨ ਵਾਲੀ ਹਰਕਤ ਜੋ ਉਹ ਪਤਾ ਨਹੀਂ ਕਿੰਨੇ ਚਿਰ ਤੋਂ ਕਰ ਰਿਆ ਸੀ ਮਗਰ ਬੇਟੀਆਂ ਨੇ ਇਹ ਗੱਲ 20 ਤਰੀਕ ਦੇ ਨੇੜੇ ਤੇੜੇ ਦਸੰਬਰ 20 ਤਰੀਕ ਨੂੰ ਉਹਨਾਂ ਨੇ ਇਹ ਗੱਲ ਮਾਪਿਆਂ ਦੇ ਨੋਟਿਸ 'ਚ ਲੈ ਕੇ ਆਏ 20 ਨੂੰ ਜਦ ਉਹਨਾਂ ਦੇ ਨੋਟਿਸ 'ਚ ਆਈ ਮੈਨੂੰ ਇਹ ਦੱਸ ਦਿਆ ਨੇ ਸਾਡੀਆਂ ਭੈਣਾਂ ਕਿ ਅਸੀਂ ਨਾਲ ਦੀ ਨਾਲ ਜੋ ਇੱਥੇ ਪਹਿਲਾ ਪ੍ਰਿੰਸੀਪਲ ਲੰਮਾ ਸਮਾਂ ਰਹਿ ਚੁੱਕੇ ਆ ਗੁਰਪ੍ਰੀਤ ਕੌਰ ਉਹਨਾਂ ਦੇ ਨੋਟਿਸ 'ਚ ਲੈ ਕੇ ਗਏ। ਔਰ ਜਦ ਉਹਨਾਂ ਦੇ ਨੋਟਿਸ 'ਚ ਆਈ ਇਹਨਾਂ ਨੂੰ ਜਵਾਬ ਇਹ ਮਿਲਿਆ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਿ ਤੁਸੀਂ ਕੋਈ ਰੌਲਾ ਨਾ ਪਾਓ। ਅਸੀਂ ਇਹ ਮਸਲੇ ਨੂੰ ਹੱਲ ਕਰ ਦਿਆਂਗੇ ਉਹਦੀ ਬਦਲੀ ਕਰਾ ਦਿਆਂਗੇ। ਕਹਿਣ ਦਾ ਭਾਵ ਕਿ ਇਸ ਮਸਲੇ ਨੂੰ ਦਬਾਉਣ ਦੀ ਹਰ ਤਰੀਕੇ ਦੀ ਕੋਸ਼ਿਸ਼ ਹੋਈ। ਵੇ ਕੋ ਮਾਪਿਆਂ ਵਾਸਤੇ ਕੋਈ ਸੌਖਾ ਕੰਮ ਨਹੀਂ ਇਹ ਜੀ ਗੱਲ ਸਾਹਮਣੇ ਆ ਕੇ ਕਰਨੀ ਮਗਰ ਅਖੀਰ ਚ ਜਦ ਇਹਨਾਂ ਦੀ ਕੋਈ ਸਕੂਲ এডਿਕੇਸ਼ਨ ਬੋਰਡ ਨੇ ਸੁਣੀ ਨਹੀਂ ਜਿਹੜੇ ਆਲਾ ਟੀਚਰ ਸੀ ਉਹਨਾਂ ਨੇ ਸੁਣੀ ਨਹੀਂ ਅਖੀਰ ਚ ਇਸ ਗੱਲ ਨੂੰ ਇਹ ਥਾਣੇ ਤੱਕ ਲੈ ਕੇ ਗਏ ਔਰ ਮੈਂ ਇਹਨਾਂ ਨੂੰ ਇਹ ਗੱਲ ਪੁੱਛੀ ਕਿ ਤੁਸੀਂ ਥਾਣੇ ਤੱਕ ਗਏ ਕਹਿੰਦੇ ਜੀ ਸਾਡੀ ਅਸੀਂ ਜ਼ਿੰਮੇਵਾਰੀ ਸਮਝਦੇ ਕਿ ਸਾਨੂੰ ਪਤਾ ਹੈ ਇਹ ਸਾਡੇ ਪਰਿਵਾਰਾਂ ਲਈ ਇਹ ਬਹੁਤ ਵੱਡਾ ਇਹ ਔਖਾ ਕੰਮ ਹੋ ਸਕਦਾ ਮਗਰ ਕਿਉਂ ਲੈ ਕੇ ਗਏ ਕਿ ਇਹ ਬੰਦਾ ਜਾ ਕੇ ਜੇ ਕਿਤੇ ਹੋਰ ਨੌਕਰੀ ਕਰੂਗਾ ਤੇ ਕਿੰਨਿਆਂ ਦੀ ਜ਼ਿੰਦਗੀ ਇਹਨੇ ਜਾ ਕੇ ਖਰਾਬ ਕਰਨੀ ਸੀ ਮਤਲਬ ਬਹੁਤ ਵੱਡੀ ਪੰਜਾਬ ਦੀ ਧੀਆਂ ਪੈਣਾ ਪ੍ਰਤੀ ਆਪ ਦੀ ਜ਼ਿੰਮੇਵਾਰੀ ਸਮਝਦਿਆਂ ਆਪ ਦੇ ਪਰਿਵਾਰ ਦੀ ਨਾ ਪਰਵਾਹ ਕਰਦਿਆਂ ਹੋਇਆਂ ਇਹ ਜਾ ਕੇ ਇਹਨਾਂ ਨੇ ਮਨ ਬਣਾ ਲਿਆ ਕਿ ਇਹ ਲੜਾਈ ਲੜਨ ਦੀ ਲੋੜ ਹੈ ਇਹ じゃ ਟੀਚਰ ਕਿਸੇ ਸਕੂਲ ਚ ਨਹੀਂ ਚਾਹੀਦਾ ਮਾਸਟਰ ਇਹਨਾਂ ਨੇ ਜਾ ਕੇ ਥਾਣੇ 'ਚ ਸ਼ਿਕਾਇਤ ਕੀਤੀ ਜਿੱਥੇ ਕੰਮ ਠੀਕ ਹੋਇਆ ਚਾਹੇ ਉਹ ਐਸ ਐਚ ਓ ਮਜੀਠਾ ਚਾਹੇ ਉਥੇ ਇੱਕ ਉਹਨਾਂ ਦੇ ਨਾਲ ਇਹ ਕਮਲਪ੍ਰੀਤ ਕੌਰ ਸਬ ਇੰਸਪੈਕਟਰ ਨੇ ਇਹ ਆਪ ਪਰਿਵਾਰ ਦੱਸਦੇ ਆ ਕਿ ਉਹਨਾਂ ਨੇ ਸਾਡੀ ਬੜੀ ਨੇੜੇ ਹੋ ਕੇ ਸੁਣੀ ਔਰ ਨਾਲ ਦੀ ਨਾਲ ਪਰਚਾ ਦਰਜ ਕਰਤਾ ਹੁਣ ਦੇਖੋ ਪਰਚਾ ਦਰਜ ਹੋਇਆ 31 2024 ਨੂੰ 5:40 ਤੇ ਅੱਜ ਮੈਂ ਕਿਉਂ ਆਇਆ ਇੱਥੇ ਅੱਜ 7 ਤਰੀਕ ਹੋ ਗਈ ਜੀ ਔਰ 7 ਤਰੀਕ ਦੇ ਵੀ ਤੁਸੀਂ ਸਮਝੋ ਹਲੇ ਥੋੜੀ ਦੇਰ 'ਚ 5:40 ਹੀ ਹੋ ਜਾਣੇ ਘਟੋ ਘਟ 4 ਦਿਨ ਤੋਂ ਵੱਧ ਸਮਾਂ ਪੂਰਾ ਹੋਣ ਨੂੰ ਆਇਆ ਹਲੇ ਤੱਕ ਰਕੇਸ਼ ਕੁਮਾਰ ਕਿੱਥੇ ਔਰ ਮੈਂ ਇਹਨਾਂ ਨੂੰ ਇਹਨਾਂ ਪਰਿਵਾਰਾਂ ਨੂੰ ਇਹਨਾਂ ਦੇ ਮਾਪਿਆਂ ਨੂੰ ਪੁੱਛਿਆ ਮੈਂ ਕਿ ਤੁਹਾਡੇ ਕੋਲ ਕੋਈ ਹੁਣ ਤੱਕ ਆਇਆ ਹਰਜੋਤ ਸਿੰਘ ਬੈਂਸ ਸਾਹਿਬ ਤੁਸੀਂ ਮੰਤਰੀ ਹੋ ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਹੋ ਤੇ ਗੱਲ ਕਰਦੇ ਹੋ ਦਿੱਲੀ ਦਾ ਮਾਡਲ ਲਾਗੂ ਕਰਨਾ ਕਿ ਇਹ ਮਾਡਲ ਹੈ ਦਿੱਲੀ ਦਾ ਕਿ ਸਾਡੀ ਬੱਚੀਆਂ ਨਾਲ ਬੇਟੀਆਂ ਨਾਲ ਧੀਆ ਭੈਣਾਂ ਨਾਲ ਬਦਸਲੂਕੀ ਹੋਵੇ ਤੇ ਤੁਸੀਂ ਉਸ ਸਕੂਲ ਚ ਜਾਂ ਉਸ ਪਿੰਡ ਚ ਆ ਕੇ ਉੱਥੇ ਆ ਕੇ ਕਿਸੇ ਦਾ ਪਤਾ ਲੈਣਾ ਨਾ ਠੀਕ ਸਮਝੋ ਕਿਉਂ ਇਹਨਾਂ ਦੇ ਬੱਚੇ ਕਿਉਂਕਿ ਇਹ ਗਰੀਬ ਘਰਾਂ ਨਾਲ ਸੰਬੰਧਿਤ ਨੇ ਇਹ ਮਿਹਨਤ ਕਾ ਚ ਲੋਕ ਨੇ ਇਹ ਦਿਹਾੜੀ ਕਰਨ ਵਾਲੇ ਲੋਕ ਨੇ ਤੇ ਇਹਨਾਂ ਦੀਆਂ ਭਾਵਨਾ ਕੋਈ ਨਹੀਂ ਇਹਨਾਂ ਦੀ ਇੱਜ਼ਤ ਕੋਈ ਨਹੀਂ ਕਿ ਇਹ ਦਿੱਲੀ ਦਾ ਮਾਡਲ ਹੈ ਕਿੱਥੇ ਵੇਅਰ ਇਜ਼ ਦਾ ਬਲੱਡੀ ਮਿਨਿਸਟਰ ਮੈਂ ਅਪਸੋਰ ਨਾਲ ਕਹਿ ਰਿਹਾ ਕਿ ਮੈਂਡੇ ਸਖਤ ਲਾਭ ਚ ਵਰਤ ਰਿਹਾ ਵੇਅਰ ਇਜ਼ ਦ ਮਿਨਿਸਟਰ ਕਿਹੜੀ ਐਜੂਕੇਸ਼ਨ ਮਹਕਮਾ ਹੈ ਤੁਹਾਨੂੰ ਸ਼ਰਮ ਹੀ ਕੋਈ ਨਹੀਂ ਤੁਹਾਡਾ ਹੁਣ ਤੱਕ ਤੁਹਾਡਾ ਮੰਤਰੀ ਇੱਥੇ ਚਾਹੀਦਾ ਸੀ ਤੁਹਾਡਾ ਚੀਫ ਮਿਨਿਸਟਰ ਆਫਿਸ ਇੱਥੇ ਚਾਹੀਦਾ ਸੀ ਚੀਫ ਮਿਨਿਸਟਰ ਸਾਹਿਬ ਤਾਂ ਆਪਦਾ ਇਲਾਜ ਕਰਾਉਣ ਤੇ ਗਏ ਹੋ ਜਾਂ ਕਹਿੰਦੇ ਕਿਸੇ ਸੂਬੇ ਚ ਚਲੋ ਕਰਾ ਲਣ ਆਪਦਾ ਇਲਾਜ ਜਿਹੜਾ ਕਰਾਉਣਾ ਬਾਕੀ ਨੂੰ ਕੀ ਹੋਇਆ ਇਹ ਨਾ ਐਜੂਕੇਸ਼ਨ ਸੈਕਟਰੀ ਇੱਥੇ ਆਇਆ ਨਾ ਚੀਫ ਮਿਨਿਸਟਰ ਦਫਤਰ ਤੋਂ ਕੋਈ ਆਇਆ ਨਾ ਐਜੂਕੇਸ਼ਨ ਡਿਪਾਰਟਮੈਂਟ ਤੋਂ ਕੋਈ ਆਇਆ ਤੇ ਕਿਉਂ ਕਿਉਂਕਿ ਇਹ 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 ਮਿਹਨਤ ਕਰਨ ਵਾਲੇ ਨੇ ਗਰੀਬ ਨੇ ਤੇ ਇਹਨਾਂ ਦੀ ਕੋਈ ਭਾਵਨਾ ਨਹੀਂ ਜਿਹੜੀ ਮਰਜ਼ੀ ਇਹਨਾਂ ਦੀ ਭਾਵਨਾ ਨਾਲ ਖਲਵਾੜ ਕਰੇ ਜੋ ਮਰਜ਼ੀ ਕਰੇ ਕਿ ਇਹ ਦਿੱਲੀ ਦਾ ਮਾਡਲ ਕੀ ਇਹਨੂੰ ਇਨਸਾਨੀਅਤ ਕਵਾਂਗੇ ਕਿ ਹਵਾਨੀਅਤ ਕਵਾਂਗੇ ਰਾਖਸ਼ਸ ਦਾ ਰੂਪ ਕਵਾਂਗੇ ਕਿ ਕੀ ਕਵਾਂਗੇ ਬੜੇ ਅਫਸੋਸ ਨਾਲ ਮੈਂ ਇੱਥੇ ਆਉਣ ਤੋਂ ਪਹਿਲਾਂ ਵੀ ਸੋਚ ਰਿਆ ਸੀਗਾ ਜਦ ਮੈਂ ਇੱਥੇ ਚਲੇ ਗਿਆ ਤੇ ਮੁੱਦਾ ਮੁੱਦਾ ਬਹੁਤ ਹਾਈਲਾਈਟ ਹੋ ਜਾਣਾ ਹਾਈਲਾਈਟ ਕਰਨ ਦਾ ਮਕਸਦ ਨਹੀਂ ਸੀ ਹਾਈਲਾਈਟ ਉਦੋਂ ਕਰਨਾ ਪੈ ਗਿਆ ਜਸਟਿਸ ਦਿਵਾਉਣ ਦਾ ਮਕਸਦ ਬਣ ਗਿਆ ਜਦੋਂ ਕਿ ਜਸਟਿਸ ਹੀ ਨਹੀਂ ਹੋ ਰਹੀ ਇਨਸਾਫ਼ ਹੀ ਨਹੀਂ ਮਿਲ ਰਿਹਾ ਔਰ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰ ਜੇ ਕਿ ਇੱਕ ਅਖਬਾਰ ਨੇ ਇਹ ਖਬਰ ਛਾਪੀ ਕਹਿੰਦੇ ਅਸੀਂ ਸਾਰਿਆਂ ਕੋਲ ਗਏ ਇੱਕ ਅਖਬਾਰ ਨੇ ਕਵਰ ਛਾਪੀ ਏ ਮੁੜ ਕੇ ਇਸ ਇਸ਼ੂ ਨੂੰ ਮੀਡੀਆ ਨੇ ਟੇਕ ਅਪ ਕੀਤਾ ਨਹੀਂ ਤੇ ਮੈਟਰ ਨੂੰ ਤਾਂ ਰਫਾ-ਦਫਾ ਕਰਨ ਦੀ ਸਾਰੀ ਕੋਸ਼ਿਸ਼ਾਂ ਲੱਗੀਆਂ ਸੀ ਇਹਨਾਂ ਨੂੰ ਕਿਹਾ ਗਿਆ ਆ ਵਿਚਾਰੀਆਂ ਰੋ ਰੋ ਬੁਰਾ ਹਾਲ ਹੋਇਆ ਇਹਨਾਂ ਦਾ ਇਹਨਾਂ ਨੂੰ ਕਿਹਾ ਗਿਆ ਕਿ ਨਹੀਂ ਜੀ ਅਸੀਂ ਟੀਚਰ ਬਦਲਾ ਦੇਾਂਗੇ ਬੰਦੇ ਦੇ ਘਰ ਚ ਆ ਕੇ ਗੱਲ ਕਰ ਤੁਸੀਂ ਆਪ ਦੱਸੋ ਆ ਕੇ ਅੱਗੇ ਆਓ ਇੱਥੇ ਦੱਸੋ ਤੁਸੀਂ ਆ ਕੇ ਅੱਗੇ ਦਸੋ ਸਾਨੂੰ ਇੱਥੇ ਤੱਕ ਕਿਹਾ ਗਿਆ ਵੀ ਅਸੀਂ ਉਹਨਾਂ ਦੇ ਮਤਲਬ ਟੀਚਰ ਦੇ ਤੁਸੀਂ ਘਰ ਜਾ ਕੇ ਗੱਲ ਕਰ ਲਓ ਦਫ਼ਤਰੇ ਜਾ ਕੇ ਗੱਲ ਕਰ ਲਓ ਤਕਰੀਬਨ ਤਕਰੀਬਨ ਜਿਦੋਂ ਸਾਨੂੰ ਇਹ ਮਨ ਲੱਗਾ ਨਾ ਜਦੋਂ ਅਸੀਂ ਆਖਿਆ ਵੀ ਕੰਪਲੇਂਟ ਕਰਨੀ ਹੈ ਸਾਨੂੰ 3-4 ਘੰਟੇ ਇੱਥੇ ਬਿਠਾ ਕੇ ਰੱਖਿਆ ਸਕੂਲ ਦੇ ਵਿੱਚ ਕੋਈ ਕਿਸ ਪ੍ਰਕਾਰ ਦੀ ਵੀ ਸਾਡੀ ਗੱਲ ਨਹੀਂ ਸਾਡੀ ਮੰਗ ਇਹੀ ਆ ਪਹਿਲਾਂ ਮੰਗਾ ਸਾਬ ਪਹਿਲਾਂ ਉਹਦੀ ਗੱਲ ਵੀ ਮਤਲਬ ਸ਼ਾਮਾਂ ਪੈ ਗਈਆਂ 5 ਵਜ ਗਏ ਦਿਨ ਸਕੂਲ ਵੀ ਬੰਦ ਹੋ ਗਿਆ ਦਿਨ ਸਕੂਲ ਲੱਗਾ ਸਾਰਾ ਆਏ ਹੀ ਪਰ ਉਹ ਜਿਹੜੇ ਉਹਨਾਂ ਦੇ ਚਾਚਾ ਜੀ ਆਏ ਸੀ ਨਾ ਉਹਨਾਂ ਨੇ ਕਿਹਾ ਸੀ ਵੀ ਚਲੋ ਆਪਾਂ ਉੱਥੇ ਮਜੀਠੇ ਜਾ ਕੇ ਤੇ ਗੱਲ ਕਰਦੇ ਆ ਦਫ਼ਤਰ ਵਿੱਚ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਇੱਥੇ ਗੱਲ ਗੋਲਮੋਲ ਹੋਉਂਦੀ ਅਹੀਂ ਨਹੀਂ ਇੱਥੇ ਜਾਣਾ ਆਪਾਂ ਸਿੱਧਾ ਥਾਣੇ ਚੱਲੀਏ ਇਹ ਇਹ ਰੋਟੀ ਖਾਣ ਦੇ ਇਹਨਾਂ ਨੂੰ ਹੀ ਬੜਾ ਗੁੱਸਾ ਚੜਿਆ ਵੀ ਸਾਡੀ ਧੀ ਦੇ ਨਾਲ ਸਾਡੇ ਘਰ ਦੇ ਲਾਗੇ ਇੰਨਾ ਕੁਝ ਹੋ ਗਿਆ ਤੇ ਸਾਨੂੰ ਪਤਾ ਤੱਕ ਨਹੀਂ ਲੱਗਾ ਗੁਰਪ੍ਰੀਤ ਮੈਡਮ ਨੂੰ ਇਹ ਗੱਲ ਦਾ ਪਤਾ ਹੀ ਗੁਰਪ੍ਰੀਤ ਮੈਡਮ ਨੇ ਗੱਲ ਨਹੀਂ ਕੀਤੀ ਇੱਥੇ ਵੀ ਆਣ ਕੇ ਉਹਨੇ ਇਹੀ ਚੁੱਪ ਕਰਕੇ ਅੱਗੇ ਪਿੱਛੇ ਤੁਹਾਡੇ ਨਾਲ ਇੰਨਾ ਤੇਰਾ ਕੂਨ ਬੋਲਣਿਆ ਤੇ ਤੂੰ ਉਦੋਂ ਦਾ ਸਾਨੂੰ ਕੋਣ ਕਰ ਵੀ ਤੁਹਾਡੀ ਧੀ ਦੇ ਨਾਲ ਆ ਗੱਲ ਹੋਈ ਸੱਚੀ ਆ ਜਾਂ ਮੈਨੂੰ ਮੇਰੇ ਸਾਹਮਣੇ ਕਰੋ ਉਹਨੂੰ ਸ਼ੋਪਰੀਦ ਕੋਲ ਨੂੰ ਵੀ ਮੈਂ ਉਹਨੂੰ ਪੁੱਛਿਆ ਇੱਕ ਵਾਰ ਆ ਵੀ ਗੱਲ ਝੂਠਿਆ ਜਾਂ ਸੱਚ ਆ ਕੁੜੀ ਕਿਤੇ ਉਦਾਂ ਤੇ ਨਹੀਂ ਮੈਂ ਉਹਨੇ ਇੰਨੀ ਗੱਲ ਕਹੀ ਮੈਂ ਕਿਹਾ ਵੀ ਮੈਡਮ ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਾ ਵੀ ਤੁਸੀਂ اتنا ਆਪਣੀਆਂ ਧੀਆਂ ਵਾਂਗੂ ਸਮਝਿਆ ਆ ਤੇ ਆ ਤੇ ਆਪਣਾ ਅਗਰੇ ਰੱਖਿਆ ਜੀ ਆਪਣੀਆਂ ਤੁਸੀਂ ਵੀ ਇਹਨਾਂ ਦੇ ਨਾਲ ਆ ਕੁਝ ਕਰਵਾਉਂਦੇ ਜੋ ਕਿ ਗਾੜੀਆਂ ਮੈਡਮ ਆਂਦੀ ਵੀ ਨਹੀਂ ਅਸੀਂ ਉਹਦੀ ਬਦਲੀ ਕਰਾ ਦਿੰਨੇ ਆ ਐਨਮ ਦੀ ਗੱਲ ਕਰ ਰਹੀ ਹੈ ਜੀ ਜਿਹੜੀ ਇੱਥੇ ਪਹਿਲਾਂ ਲੱਗੀ ਸੀ ਗੁਰਬ੍ਰੀਤ ਮੈਮ ਹੀ ਉਹਨਾਂ ਨੇ ਇਹ ਗੱਲ ਕਹੀ ਆ ਉਹਨਾਂ ਦੀਦੀ ਪ੍ਰੈਗਨੈਂਟ ਆ ਉਹ ਇਸੇ ਹਾਲਤ ਚ ਸਾਡੇ ਨਾਲ ਤੁਰੇ ਫਿਰਦੇ ਰਹੇ ਆ ਉਹਨਾਂ ਦੇ ਕਹਿਣ ਦੇ ਮਹਜੂਦ ਵੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਸਾਨੂੰ ਹੁਣ ਇਹ ਇਨਸਾਫ ਚਾਹੀਦਾ ਕਿ ਉਹਨਾਂ ਤੇ ਐਕਸ਼ਨ ਲਿਆ ਜਾਵੇ ਹਣ ਐਕਸ਼ਨ ਚਾਹੀਦਾ ਹੋਰ ਹਾਂ ਕੋਈ ਮੰਗ ਨਹੀਂ ਜਾਂ ਸਾਡੀਆਂ ਬੱਚੀਆਂ ਤੇ ਕੋਈ ਕੱਲ ਨੂੰ ਕੋਈ ਦਿੱਕਤ ਵਗੈਰਾ ਨਹੀਂ ਆ ਸਕਦੀ ਕਿਉਂਕਿ ਉਹਨਾਂ ਨੇ ਪੜਨਾ ਵੀ ਆ ਲਿਖਣਾ ਵੀ ਆ ਉਹਨਾਂ ਨੇ ਕੋਈ ਬਾਹਰ ਅੰਦਰ ਵੀ ਫਿਰਨਾ ਵਾ ਸਾਨੂੰ ਇਹ ਆ ਉਹਨਾਂ ਤੋਂ ਹਜੇ ਵੀ ਡਿਮਾਂਡ ਹੈ ਕਿ ਸਾਡੇ ਬੱਚਿਆਂ ਤੇ ਸਾਨੂੰ ਉਹਨਾਂ ਕੋ ਖਤਰਾ ਵਾ ਸਾਨੂੰ ਇਹੋ ਡਿਮਾਂਡ ਹੈ ਪਹਾੜੀਆਂ ਬੱਚਿਆਂ ਨਾਲ ਇਨਸਾਫ ਹੋਣਾ ਚਾਹੀਦਾ ਵਾ ਦੇਖੋ ਜੇ ਇੰਨਾ ਚਿਰ ਗੱਲ ਦਬਾ ਕੇ ਰੱਖੀ ਆ ਫਿਰ ਕੱਲ ਉਹ ਸਾਡੇ ਬੱਚਿਆਂ ਨਾਲ ਵੀ ਕੁਝ ਵੀ ਕਰ ਸਕਦਾ ਵਾ ਮਤਲਬ ਵੀ ਸਾਨੂੰ ਤੇ ਇਹ ਆ ਕਿ ਜਿਹੜਾ ਪ੍ਰਸ਼ਾਸਨ ਹੈ ਜਿਹੜਾ ਸਕੂਲ ਬੋਰਡ ਆ ਜਾਂ ਜਿਹੜੀ ਸਰਕਾਰ ਮੌਜੂਦਾ ਸਰਕਾਰ ਆ ਇਹ ਅਸੀਂ ਮਤਲਬ ਦੁਖੀ ਹੋ ਗਏ ਆ ਗੱਲ ਕਹਿਣ ਦੇ ਆ ਪੀ ਸਾਡੀ ਮਜੀਠੀਆ ਸਾਹਿਬ ਆਏ ਹੈ ਗੱਲ ਸੁਣ ਕੇ ਬੜੀ ਦੂਰ ਤੇ ਫਿਰ ਸਾਡੀ ਥੋੜੀ ਜੀ ਫਾਸਟ ਇਸ ਚੀਜ਼ ਦੇ ਉੱਤੇ ਹੋਈ ਇਹ ਗੱਲ ਜਿਹਨਾਂ ਨੇ ਗੱਲ ਕੀਤੀ ਆ ਮੌਜੂਦਾ ਸਰਕਾਰ ਦਾ ਤੇ ਫਰਜ ਬੰਦਾ ਹੈ ਮਹਿਕਮੇ ਦਾ ਫਰਜ ਬੰਦਾ ਵੀ ਉੱਥੇ ਕਿਹੜੀ ਕੋਈ ਨਹੀਂ ਆਇਆ ਅੱਜ ਤੋਂ ਮਤਲਬ ਅੱਜ ਤੂੰ ਸੋਚੋ ਪੀਏ ਤਿੰਨ ਤਰੀਕ ਦਾ ਮਸਲਾ ਹੋ ਚੁੱਕਾ ਵਾ ਤੇ ਅਜੇ ਤੱਕ ਸਾਡੇ ਕੋਲ ਕੋਈ ਵੀ ਨਹੀਂ ਅਜੇ ਤੱਕ ਵੀ ਨਹੀਂ ਆਇਆ ਕੋਈ ਵੀ ਨਹੀਂ ਮਤਲਬ ਇਸ ਚੀਜ਼ ਨੂੰ ਨਾ ਅਜੇ ਵੀ ਉਹ ਕੋਸ਼ਿਸ਼ ਕਰ ਰਹੇ ਆ ਦਬਾਉਣ ਦੀ ਖੁਦ ਕਈਆਂ ਵਿੱਚ ਉਹ ਸਾਨੂੰ ਪਤਾ ਲੱਗਦਾ ਹੈ ਸਾਡੇ ਕੋਲ ਪਹੁੰਚਦੇ ਆ ਵੀ ਤੁਸੀਂ ਜਿੰਨਾ ਕੁ ਜ਼ੋਰ ਲੱਗਦਾ ਲਾ ਲਓ ਆਹੀ ਉਹ ਬੰਦੇ ਦੇ ਪਰਚਾ ਉਰੇ ਮਜੀਠਿਓ ਜਿਹੜੇ ਮਤਲਬ ਹਮਦੈਤੀ ਆ ਅਸੀਂ ਤਾਂ ਆਕੇ ਜੇ ਸਾਹਮਣੇ ਆ ਕੇ ਕਹਿਦੇ ਸਾਨੂੰ ਜੇ ਹਮਦੈਤਾ ਦਾ ਸਾਹਮਣੇ ਆ ਕੇ ਦੱਸ ਸਾਨੂੰ ਜੇ ਕੋਈ ਤੈਨੂੰ ਦੁੱਖ ਆ ਤੇ ਤੂੰ ਵੀ ਧੀਆ ਭੈਣਾ ਵਾਲਾ ਵਾ ਪਰ ਇਹੋ ਜੀ ਗੱਲ ਕਰਨੀ ਤੈਨੂੰ ਮਸੋਹਬਾ ਨਹੀਂ ਦਿੰਦੀ ਇਹ ਬੰਦੇ ਨੂੰ ਮੈਂ ਮੀਡੀਆ ਤੇ ਰਾਈ ਕਹਿ ਦਿੰਦਾ ਵਾ ਭਾਈ ਤੁਸੀਂ ਸਮਝਦੇ ਇੱਕ ਮਾਸਟਰ ਦੀ ਗਲਤੀ ਨਾ ਹੋ ਕੇ ਪੂਰੇ ਜਿਹੜਾ ਵਿਭਾਗ ਹੈ ਉਹਦੀ ਗਲਤੀ ਬਣ ਗਈ ਹੁਣ ਦੇਖੋ ਜੀ ਸਰਕਾਰ ਦੀ ਵੀ ਪੂਰੀ ਵਿੱਚ ਗਲਤੀ ਆ ਮਾਸਟਰ ਨੇ ਗਲਤੀ ਕੀਤੀ ਆ ਨਾ ਉਹਦੀ ਤਾਂ ਮਤਲਬ ਗਲਤੀ ਹੋ ਗਈ ਕਰ ਗਿਆ ਸਾਡੇ ਨਾਲ ਉਹ ਤੇ ਕਰ ਬਹੁਤ ਮਾੜੀ ਹਰਕਤ ਕਰਕੇ ਗਿਆ ਉਸ ਤੋਂ ਬਾਅਦ ਅੱਜ ਮਤਲਬ ਮਹਿਕਮੇ ਨੂੰ ਪਤਾ ਲੱਗਾ ਮੈਂ ਕਿ ਮੈਨੂੰ ਸਰਕਾਰ ਨੂੰ ਸਰਕਾਰ ਨੂੰ ਇਹਨਾਂ ਨੇ ਕਿਉਂ ਕੋਸ਼ਿਸ਼ ਕੀਤੀ ਇਹ ਪਰਦਾ ਪਾਉਣ ਦੀ ਮਤਲਬ ਜੁਮੇਰੀ ਹੈ ਨਾ ਇਹਨਾਂ ਦੀ ਅੱਜ ਤੱਕ ਕਿੱਥੇ ਨੇ ਕਿੱਥੇ ਗਏ ਨੇ ਕਿਵੇਂ ਵਾਪਸ ਆਪਣੀ ਟੀਨ ਸਕੂਲਾਂ ਚ ਮੈਂ ਨਾ ਜੀ ਵੇਖੋ ਜੀ ਅਸੀਂ ਤੇ ਆਂਦੇ ਆ ਵੀ ਅਸੀਂ ਮਾਡਲ ਸਕੂਲ ਤਿਆਰ ਕੀਤੇ ਜਾਂ ਇਹੋ ਜਿਹਾ ਕੀਤਾ ਮੈਨੂੰ ਤਾਂ ਲੱਗਦਾ ਵੀ ਜਿਹੜੇ ਮਾੜੇ ਗਰੀਬ ਆਪਾਂ ਮਜ਼ਦੂਰ ਆ ਤੇ ਸਾਨੂੰ ਤੇ ਵੀ ਆ ਵੀ ਸਾਡੇ ਬੱਚੇ ਪੜ੍ਹਨੇ ਹੀ ਨਹੀਂਗੇ ਪੇਪਰ ਲਾਉਣੇ ਕਿੰਨੇ ਨੇ ਜੇ ਇਹੋ ਜਿਹੇ ਹਾਲਾਤ ਰਹੇ ਤਾਂ ਅਸੀਂ ਤੇ ਮਜਦੂਰੀ ਕਰਨ ਜਾਂਦੇ ਤੇ ਬੱਚੇ ਇਹਨਾਂ ਦੇ ਹਵਾਲੇ ਕਰਕੇ ਜਾਂਦੇ ਆ ਸਰਕਾਰ ਦੇ ਹਵਾਲੇ ਕਰਕੇ ਜਾਂਦੇ ਆ ਨਹੀਂ ਜੀ ਵੇਖੋ ਹਿੰਮਤ ਕਾਦੀ ਵੀ ਸਰਕਾਰ ਹੀ ਤੇ ਜਦੋਂ ਸਰਕਾਰ ਹੀ ਕੁਝ ਨਹੀਂ ਕਰਦੀ ਇਹੋ ਜਿਹੇ ਰਾਸ਼ਕਾਂ ਨੂੰ ਖਲਾਉਗੀ ਜਾਂ ਇਹੋ ਜਿਹਾਂ ਨੂੰ ਖਲਾਉਗੀ ਤੇ ਫਿਰ ਬੱਚੇ ਸਾਡੇ ਕਿੱਥੇ ਪੜਨਗੇ ਆਪ ਸਾਨੂੰ ਬਹੁਤ ਸ਼ਰਮ ਆਉਂਦੀ ਇਹ ਗੱਲ ਕਰਦਿਆਂ ਪਰ ਮਜਬੂਰੀ ਚਾਹੀਏ ਇੱਥੋਂ ਤੱਕ ਪਹੁੰਚੇ ਜਿੱਤ ਲਕਾਉਣ ਦੇ ਤੇ ਗਾਂ ਵੀ ਉਹ ਕਿਸੇ ਦੀ ਧੀ ਪੈਨੂ ਜਾ ਕੇ ਨੁਕਸਾਨ ਬਚਾ ਸਕਦਾ ਹੈ ਆਪਣੀ ਇੱਜ਼ਤ ਨੂੰ ਇੱਜ਼ਤ ਸਮਝਿਆ ਵਾ ਚਲੋ ਠੀਕ ਆ ਪਰ ਇਹੋ ਜਿਹੀ ਹਰਕਤਾਂ ਹੀ ਗਿਆ ਵੀ ਕਿਸੇ ਦੀ ਹੋ ਦੇ ਨਾਲ ਨਵੇਂ ਉਹਦੀਆਂ ਖੋਦ ਤਿੰਨ ਭੈਣਾਂ ਆ ਉਹ ਵੀ ਸਰਕਾਰੀ ਸਕੂਲ ਦੀਆਂ ਟੀਚਰਾਂ ਆ ਉਹਨੂੰ ਆਪਣੀਆਂ ਭੈਣਾਂ ਵਾਂਗੀ ਵੇਖ ਲੈਣਾ ਚਾਹੀਦਾ ਹੈ ਵੀ ਮੈਂ ਮਾਸਾ ਮਾਸਾ ਕੁੜੀਆਂ ਦੇ ਨਾਲ ਕਿਹੜੀਆਂ ਹਰਕਤਾਂ ਕਰਨ ਲੱਗਾ ਆ ਵੀ ਮੈਂ ਕੀ ਇਹਨਾਂ ਕੋ ਕਰਾਉਣ ਲੱਗਾ ਆ ਮਾਸਾ ਸ਼ਰਮ ਨਹੀਂ ਆਈ ਦਰ ਲਾਂ ਤੇ ਉਹ ਜੇ ਬੰਦੇ ਦੇ ਬੰਦਾ ਬੰਨ ਬੈਠਾ ਜਿਹੜਾ ਸਰ ਅਹੀਂ ਤੇ ਬਸ ਇਹੋ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਸਾਨੂੰ ਉਸ ਅਰੈਸਟ ਹੋਣਾ ਚਾਹੀਦਾ ਸਾਨੂੰ ਇਹੋ ਮੰਗਿਆ ਬਸ ਔਰ ਕੋਈ ਮੰਗ ਰਹੀ ਪੰਜ ਦਿਨ ਹੋ ਚੱਲੇ ਹੈ ਤੱਕ ਰੈਸਪਾਂਸ ਨਹੀਂ ਲੱਗਾ ਅਸੀਂ ਨਾ ਬੇਨਤੀ ਕਰਨਾ ਚਾਹੁੰਦੇ ਆਂ ਵੀ ਇਹ ਜਿਹੜਾ ਸਟਾਫ ਆ ਨਾ ਸਾਰਾ ਜਿੰਨਾ ਵੀ ਇਹਨਾਂ ਦਾ ਵਿਭਾਗ ਆ ਉਹਨਾਂ ਦੇ ਵਿੱਚੋਂ ਕੋਈ ਵੀ ਕੋਈ ਸਾਡੇ ਘਰ ਨਹੀਂ ਪਹੁੰਚਿਆ ਕਿਸੇ ਨੇ ਖਬਰ ਨਹੀਂ ਲਈ ਵੀ ਤੁਹਾਡੀਆਂ ਬੱਚੀਆਂ ਨਾਲ ਕਿਦਾਂ ਹੋਇਆ ਕਿਦਾਂ ਨਹੀਂ ਹੋਇਆ ਇਹਨਾਂ ਲੋਕਾਂ ਨੇ ਸਾਨੂੰ ਸਮਝਿਆ ਗਰੀਬ ਬਿਮਾਰੇ ਬੰਦੇ ਆ ਜੇ ਹਸਪਤਾਲ ਗਏ ਆ ਤੇ ਸਾਨੂੰ ਇਹਨਾਂ ਨੇ 9 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਗੱਦੀ ਘੜੇ ਪਾ ਕੇ ਰੱਖਿਆ ਜੇ ਮੈਡਮ ਨੂੰ ਪੁੱਛੀਦਾ ਸੀ ਉਹ ਕਹਿੰਦੀ ਸੀ ਕਿ ਪੈਨ ਨਹੀਂ ਹੈ ਪੈਨ ਲੈ ਆਓ ਜੇ ਮਾਲੋ ਅਸੀਂ ਪਿੰਡੋਂ ਜਾ ਕੇ ਤੁਹਾਨੂੰ ਪਹਿਨੇ ਦੇਣਾ ਆ ਤੇ ਫਿਰ ਅਸੀਂ ਪਿੰਡ ਇੱਥੇ ਆਏ ਕਰਨੇ ਆ ਫਿਰ ਅਸੀਂ ਪਹਿਨੇ ਲੈ ਆਈ ਆਉਂਦੇ ਤੇ ਜਦੋਂ 4 ਵਜੇ ਦਾ ਵਾਦਾ ਸਰਦਾਰ ਹੁਣ ਆ ਐਸੋਸ਼ਨ ਗੱਲ ਕੀਤੀ ਆ ਫਿਰ ਇਹਨਾਂ ਸਾਡੀ ਗੱਲ ਸੁਣੀ ਆ ਪਹਿਲਾਂ ਇਹਨਾਂ ਸਾਨੂੰ ਨਹੀਂ ਕੁਝ ਦੱਸਿਆ ਪਹਿਲਾਂ ਸਾਨੂੰ ਰੱਖਿਆ ਏਦਾਂ ਹੀ ਕਦੀ ਉੱਥੇ ਬਹਿ ਜਾਓ ਕਦੀ ਇੱਥੇ ਬਹਿ ਜਾਓ ਨਿਸਾਫ਼ ਨਹੀਂ ਮਿਲਿਆ ਦੋ ਤਿੰਨ ਬੰਦੇ ਉੱਥੇ ਫਿਰਦੇ ਰਹੇ ਆ ਵਿੱਚ ਘਰੇ ਚਲਜ ਖਰਾਬ ਕੀਤਾ ਪੂਰਾ ਨੇਤ ਦਾ ਖਰਾਬ ਕੀਤਾ ਜੀ ਤੇ ਬਾਕੀ ਸਾਨੂੰ ਆਂਦੇ ਸੀ ਜਦੋਂ ਪਹਿਲੇ ਦਿਨ ਸਾਨੂੰ ਦਫਤਰੇ ਖਾੜੋ ਸਾਨੂੰ ਦੇ ਦਫਤਰੇ ਚਲ ਜੋ ਤੁਸੀਂ ਆ ਜਾਓ ਉੱਥੇ ਬਹਿ ਗੱਲ ਕਰਦੇ ਆਂ ਤੇ ਅਹੀਂ ਆਖੇ ਪਈ ਅਸੀਂ ਦਫਤਰੇ ਨਹੀਂ ਜਾਣਾ ਕਿਉਂਕਿ ਸਾਨੂੰ ਇਹਨਾਂ ਉੱਥੇ ਗਮਰਾਹ ਕਰਨਾ ਸੀ ਪ੍ਰੈਸ਼ਰ ਪਾਉਣਾ ਸੀ ਕਿ ਤੁਸੀਂ ਥੋੜਾ ਬੋਧਾ ਕਰ ਕਰਕੇ ਤੇ ਗੱਲ ਦਬ ਦੋ ਤੇ ਪਰ ਅਸੀਂ ਗੁਰੂ ਦੇ ਸਿਖਿਆ ਅਸੀਂ ਇਹ ਕੰਮ ਹੋਣ ਨਹੀਂ ਦੇਣਾ ਭਾਵੇਂ ਸਾਡੀ ਲੜਕੀ ਆ ਭਾਵੇਂ ਸਾਡੇ ਗਵਾਂਡੀਆਂ ਦੀ ਹੈ ਨਾ ਸਾਡੀ ਜਾਨ ਚਲ ਜੇ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਅਸੀਂ ਮੁੱਦਾ ਠਾਇਆ ਹੋਰ ਕਿਸੇ ਨੇ ਮੁੱਦਾ ਨਹੀਂ ਠਾਇਆ ਤੁਸੀਂ ਵੱਡੀ ਗੱਲ ਵੇਖੋ ਜੀ ਆਈ ਆ ਜੀ ਉਹ ਹਾਂ ਜੀ ਆਹੀ ਸਾਰੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿਉਂਕਿ ਭਗਵੰਤ ਮਾਨ ਸਾਫ ਦਾ ਲਾਅ ਐਂਡ ਆਰਡਰ ਤੱਕ ਕਾਲੈਪਸ ਹੋ ਗਿਆ ਇਹ ਬੰਦੇ ਨੂੰ ਕੋਈ ਕਿੱਥੇ ਵੇਖੇ ਇਹ ਦੇਸ਼ ਲਈ ਇਹ ਪੰਜਾਬ ਦੇ ਲਈ ਖਤਰਾ ਸਮਾਜ ਲਈ ਖਤਰਾ ਇਹ ਤੋਂ ਬਚ ਕੇ ਰੋ ਔਰ ਇਹਨੂੰ ਨਾਲ ਦੀ ਨਾਲ ਜਿਹੜਾ ਨਜ਼ਦੀਕੀ ਥਾਣਾ ਫੜਾਓ ਕਿ ਇਹੋ ਜਿਹੇ ਬੰਦੇ ਨੂੰ ਸਜਾਏ ਮੌਤ ਮਿਲੇ ਇੱਕ ਉਮਰ ਕਹੇ ਤਾਂ ਵੀ ਹੱਕਦਾਰ ਨਹੀਂ ਜਿਹਨੂੰ ਇਹ ਸ਼ਰਮ ਨਹੀਂ ਜਿਹਨੂੰ ਸਮਝ ਨਹੀਂ ਜਿਹੜਾ ਬੇਸ਼ਰਮੀ ਦੀ ਹੱਦ ਟੱਪੀ ਬੈਠਿਆ ਤੇ ਉਹ ਅੱਜ ਸਰਕਾਰ ਉਹਨੂੰ ਬਚਾਉਣ ਤੇ ਹੋਈ ਐ ਉਸ ਕਰਕੇ ਆ ਪਰਿਵਾਰ ਨੇ ਮੈਨੂੰ ਸਾਰਿਆਂ ਨੇ ਉਹਦੀ ਟੀਚਰ ਦੀ ਇਹ ਫੋਟੋ ਵੀ ਦਿੱਤੀ ਜੀ ਕਿ ਆ ਇਹ ਰਕੇਸ਼ ਕੁਮਾਰ ਹੈ ਔਰ ਇਹਦੇ ਖਿਲਾਫ ਪਤਾ ਨਹੀਂ ਠੀਕ ਹੈ ਪੁਲਿਸ ਦਾ ਜਿਹੜਾ ਉਸ ਦਿਨ ਐਸਐਚਓ ਮਜੀਠਾ ਅਮੋਲਕ ਸਿੰਘ ਤੇ ਇਹ ਆਪ ਪਰਿਵਾਰ ਦੱਸਦਾ ਕਿ ਪਰਮਜੀਤ ਕੌਰ ਨੌ ਸੀ ਦਾ ਸਬ ਇਨਸਪੈਕਟਰ ਸਬ ਇਨਸਪੈਕਟਰ ਕਮਲਪ੍ਰੀਤ ਕੌਰ ਉਹਨਾਂ ਨੇ ਤਾਂ ਸਹੀ ਰੋਲ ਅਦਾ ਕੀਤਾ ਕਿ ਇਹ ਗਏ ਤੇ ਪਰਚਾ ਦਿੱਤਾ ਮਗਰ ਜੇ ਇਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਕਵਰ ਅਪ ਕਰਨ ਲਈ ਉਸ ਰਕੇਸ਼ ਕੁਮਾਰ ਨੂੰ ਬਚਾਉਣ ਲਈ ਹਰਜੋਤ ਬੈਂਸ ਦੇ ਸਕੂਲ এডਿਕੇਸ਼ਨ ਵਿਭਾਗ ਨੇ ਜੋ ਰੋਲ ਅਦਾ ਕੀਤਾ ਔਰ ਸਪੈਸ਼ਲੀ ਇਹ ਨੌ ਲੈਂਦੇ ਆ ਜਿਹੜਾ ਇੱਥੋਂ ਦਾ ਪ੍ਰਿੰਸੀਪਲ ਐ ਨਵਦੀਪ ਕੌਰ ਮੌਜੂਦਾ ਔਰ ਉਸ ਤੋਂ ਪਹਿਲਾਂ ਗੁਰਪ੍ਰੀਤ ਕੌਰ ਔਰ ਜੋ ਸਟਾਫ ਜੀਦੇ ਜੀਦੇ ਧਿਆਨ ਚ ਆਇਆ ਜਾਏ ਹਸਪਤਾਲ ਗਏ ਹਸਪਤਾਲੇ ਕਹਿੰਦੇ ਜੀ ਅਸੀਂ 7 8 ਘੰਟੇ ਹਾਂਜੀ ਸਹੀ ਹਸਪਤਾਲ ਚ ਧੱਕੇ ਖਾਰੇ ਇੱਕ ਪਾਸੇ ਪੀੜਤ ਨੇ ਇੱਕ ਪਾਸੇ ਕੱਡੀ ਇਹ ਮਤਲਬ ਹਰਾ ਪਰੇਸ਼ਾਨੀ ਚੋਂ ਨਿਕਲ ਰਹੇ ਆ ਇਹਨਾਂ ਨਾਲ ਹਮਦਰਦੀ ਕਰਨ ਦੀ ਜਗ੍ਹਾ ਹਸਪਤਾਲਾਂ ਚ ਕਹੇ ਕਹਦੇ ਸਾਡੇ ਕਲਮ ਦੀ ਸਿਆਹੀ ਮੁੱਕ ਗਈ ਕਿ ਇਹ ਤੁਹਾਡਾ ਮਾਡਲ ਹੈ ਦਿੱਲੀ ਮਾਡਲ ਇਸ ਲਈ ਆਈ ਡਿਮਾਂਡ ਸਟ੍ਰਿਕਟਰ ਸਟਾਪ ਐਕਸ਼ਨ ਇਹ ਪਰਚਾ ਇਮੀਡੀਏਟਲੀ ਦਰਜ ਹੋਵੇ ਔਰ ਇਸ ਨੂੰ ਫਾਸਟ ਟਰੈਕ ਕੋਰਟ ਚ ਪਾ ਕੇ ਇਸ ਬੰਦੇ ਨੂੰ ਸਜਾਏ ਮੌਤ ਮਿਲੇ ਇਹ ਜਿਵੇਂ ਦਿੱਲੀ ਚ ਨਿਰਭਾਇਆ ਕੇਸ ਸੀ ਉਸ ਕੇਸ ਦੇ ਤਰਤੇ ਇਥੇ ਜੋ ਹਾਲਾਤ ਬਣਿਆ ਤੁਸੀਂ ਵੇਖੋ 20 ਤਰੀਕ ਇਹ ਤਾਂ 3 ਤਰੀਕ ਨੂੰ ਦਾ ਪਰਚੇ ਇਹਨਾਂ ਨੇ ਅਖੀਰ ਚ ਹਾਰ ਕੇ ਸ਼ਿਕਾਇਤ ਦਰਜ ਕਰਾਈ ਮਗਰ 20 ਤਰੀਕ ਨੂੰ ਇਹ ਜਾ ਕੇ ਐਜੂਕੇਸ਼ਨ ਵਿਭਾਗ ਦੇ ਕੋਲ ਪਿੱਟਿਆ ਉਹਨਾਂ ਨੇ ਕਿਹਾ ਸੀ ਮਸਲਾ ਹੱਲ ਕਰਾਉਣੇ ਉਹਨੂੰ ਬਦਲ ਦੇਣੇ ਆ ਥੋੜਾ ਬਹਿ ਕੇ ਸਮਝੌਤਾ ਕਰਾਂ ਦੇ ਕਾਹਦਾ ਸਮਝੌਤਾ ਭਾਈ ਇਹ ਗਰੀਬ ਨੇ ਤੇ ਸਮਝੌਤਾ ਕੀ ਇਹ ਦਿੱਲੀ ਮਾਡਲ ਹੈ ਜਿੱਥੇ ਤਾਂ ਇੱਕ ਬੰਦੇ ਕਹਿੰਦੇ ਬਾਹਰਲੇ ਦੇ ਛਤਾਂ ਨੂੰ ਐਜੂਕੇਸ਼ਨ ਦਿਵਾਉਣੀ ਹੈ ਵਿਭਾਗ ਨੂੰ ਤੁਸੀਂ ਜੀ ਇਹ ਇਤੋਂ ਹੀ ਪੜਦਾ ਸਪਾਸ਼ ਹਰਜੋਤ ਬੈਂਚ ਨੂੰ ਇੰਨਾ ਤਾਂ ਸਮਾਂ ਮਿਲਦਾ ਹੈ ਹਰੀ ਝੰਡੀਆਂ ਉਹਨਾਂ ਬੱਚਾ ਨੂੰ ਵਿਕਾਉਣ ਨੂੰ ਜਿਹੜੇ ਟੀਚਰ ਬਾਹਰ ਜਾਂਦੇ ਨੇ ਭਾਈ ਸਿਖਾ ਕੇ ਲਿਆ ਉਹਨਾਂ ਬਾਹਰੋਂ ਟੀਚਰਾਂ ਨੂੰ ਤੇਰੇ ਕੋਲ ਹਰੀ ਛੰਡੀ ਵਿਖਾਉਣ ਨੂੰ ਬੱਚਾ ਨੂੰ ਟਾਈਮ ਹੈ ਤੇ ਜਿਹੜੀ ਪੰਜਾਬ ਦੀਆਂ ਧੀਆਂ ਪੜਾਣਾ ਦਾ ਸੋਸ਼ਣ ਕੀਤਾ ਜਾ ਰਿਹਾ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਦਾ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ਼ ਦੇਣ ਦਾ ਨਾ ਕੇ ਜਰੀਆਲ ਕੋਲ ਟਾਈਮ ਨਾ ਭਗਵੰਤ ਮਾਨ ਕੋਲ ਟਾਈਮ ਤੇ ਨਾ ਹਰਜੋਤ ਵੈਂਚ ਕੋਲ ਟਾਈਮ ਅੱਜ ਕਿੰਨੇ ਦਿਨ ਬੀਤ ਗਏ ਜੀ 20 ਤਰੀਕ ਤੋਂ ਲਾ ਲੋ ਐਜੂਕੇਸ਼ਨ ਮਹਿਕਮੇ ਦੇ ਧਿਆਨ ਚ ਸੀ ਅੱਜ ਚੜ ਗਈ 7 ਤਰੀਕ 18 ਦਿਨਾਂ ਤੱਕ এডਿਕੇਸ਼ਨ ਮਹਿਕਮੇ ਦੇ ਧਿਆਨ ਚ ਸੀ ਕੀ ਕਰ ਰਹੇ ਸੀ ਬਾਇਬਰ ਦੇ ਸਲੀਪਿੰਗ ਇਹ ਕਵਰ ਅਪ ਉਹ ਕਿਉਂ ਕਰ ਰਹੇ ਸੀ ਕਿਉਂ ਬਚਾਇਆ ਜਾ ਰਿਹਾ ਸੀ ਔਰ ਇਹਨਾਂ ਨੂੰ ਇਹ ਗੱਲ ਕਹੀ ਗਈ ਕਿ ਮਹਿਕਮੇ ਜੀ ਇੱਜ਼ਤ ਦਾ ਧਿਆਨ ਕਰੋ ਟੀਚਰ ਦਾ ਧਿਆਨ ਕਰੋ ਉਹਨਾਂ ਦਾ ਧਿਆਨ ਕਰਨ ਤੇ ਆਪ ਦੇ ਪੰਜਾਬ ਦੀਆਂ ਧੀਆਂ ਪੜਾ ਬੇਟੀਆਂ ਦਾ ਕੋਈ ਧਿਆਨ ਨਾ ਕਰਨ ਪਰ ਪੁਲਿਸ ਦੀ ਕੀ ਵੈਬਸੀ 5 ਦਿਨਾਂ ਚ ਪੁਲਿਸ ਜੱਤ ਦੇ ਕੋ ਇਸ ਗੱਲ ਦਾ ਪੁਲਿਸ ਜਵਾਬ ਦੇ ਸਕਦੀ ਆ ਜੀ ਮਗਰ ਜਿਹੜੇ ਐਸਐਚਓ ਨੇ ਯਾ ਆ ਕਮਲਪ੍ਰੀਤ ਕੌਰ ਨੇ ਜਿਨ੍ਹਾਂ ਨੇ ਇਹਨਾਂ ਨੇ ਇਹ ਆਪ ਦੇਖੋ ਮੈਂ ਕੋਈ ਗੱਲ ਇੱਥੇ ਗਲਤ ਨਹੀਂ ਕਰਨੀ ਜੋ ਜਿਨ੍ਹਾਂ ਦੀ ਇਹਨਾਂ ਨੇ ਕਾਰਗੁਜ਼ਾਰੀ ਸਹੀ ਦੱਸੀ ਮੈਂ ਤੁਹਾਨੂੰ ਕਹਿ ਰਿਹਾ ਸਹੀ ਹੋਈ ਆ ਹਸਪਤਾਲ 'ਚ ਕਿਵੇਂ ਇਹਨਾਂ ਨੂੰ ਖੱਜਲਖਵਾਲ ਕੀਤਾ ਗਿਆ ਕਿਵੇਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਉਹਦੀ ਗੱਲ ਤੁਹਾਡੇ ਸਾਹਮਣੇ ਲਿਆਇਆ ਆਪ ਉਹ ਮੂੰਹੋਂ ਬਿਆਨ ਕਰ ਰਿਹਾ ਕਿ ਹਾਲਾਤ ਇਹ ਹਸਪਤਾਲ ਦੇ ਕੀ ਕਹਿੰਦੇ ਜੀ ਕਲਮ ਨਹੀਂ ਜੇ ਕਲਮ ਲੱਭ ਪਿਆ ਤਾਂ ਸ਼ਿਆਹੀ ਨਹੀਂ ਮਨਚਾ ਠੀਕ ਨਹੀਂ ਸੀ ਔਰ ਉਸ ਤੋਂ ਪਹਿਲਾਂ ਐਜੂਕੇਸ਼ਨ ਵਿਭਾਗ ਜਿਹੜਾ 20 ਤਰੀਕ ਤੋਂ ਲੈ ਕੇ 3 ਤਰੀਕ ਤੱਕ ਔਰ ਰਾਜਸਤਾ ਸਾਥ ਹੋ ਗਈ ਇਸ ਮੁੱਦੇ ਤੇ ਕਿਉਂ ਚੁੱਪ ਬੈਠੇ ਸਨ ਸਾਰਾ ਸਟਾਫ ਡਿਸਮਿਸ ਹੋਵੇ ਚਾਹੇ ਉਹ ਇੱਥੇ ਆ ਔਰ ਚਾਹੇ ਉਹ ਭੰਗਵਾ ਪਿੰਡ ਆ ਜਿਨ੍ਹਾਂ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਐਲੀਮੈਂਟਰੀ ਸਕੂਲ ਹੈ ਅਟੈਕਡ ਹੈ ਜਿਹੜਾ ਵੱਡਾ ਸਕੂਲ ਹੈ ਭੰਗਵਾ ਪਿੰਡ ਚ ਇਹ ਸਾਰਾ ਕਾਰਨਾਮਾ ਜੋ ਵਾਪਰਿਆ ਇਹਦੇ ਚ ਜਿਹੜੇ ਜਿਹੜੇ ਰਕੇਸ਼ ਕੁਮਾਰ ਦੀ ਮਦਦ ਕਰ ਰਹੇ ਸੀ ਚਾਹੇ ਉਹ ਡੀਓ ਹੈ ਚਾਹੇ ਉਹ ਸੈਕਟਰੀ ਐਜੂਕੇਸ਼ਨ ਹੈ ਚਾਹੇ ਉਹ ਮੰਤਰੀ ਹੈ ਜਿਹੜੇ ਜਿਹੜੇ ਵੀ ਇਨਵਾਲਡ ਸੀ ਉਹ ਬਚਨੇ ਨਹੀਂ ਚਾਹੀਦੇ ਨਹੀਂ ਤਾਂ ਲੋਕਾਂ ਨੂੰ ਪਰ ਸਮਝ ਆ ਜੂਗੀ ਕਿ ਸਰਕਾਰ ਕਿਹਦੇ ਨਾਲ ਖਲੋਤੀ ਹੈ ਪੰਜਾਬ ਦੀਆਂ ਧੀਆਂ ਪੜਾਣਾਂ ਨਾਲ ਖਲੋਤੀ ਹੈ ਬੱਚੀਆਂ ਨਾਲ ਖਲੋਤੀ ਹੈ ਕਿ ਇਹ ਇਹ ਜੇ ਰਾਖਸ਼ਾਂ ਨਾਲ ਖਲੋਤੀ ਇਸ ਲਈ ਅੱਜ ਅਸੀਂ ਸਾਰੇ ਇਹ ਬੀਬਾ ਜੀ ਗਨੀਮਕੌਰ ਜੀ ਐਮਐਲਏ ਸਾਹਿਬ ਇਹ ਸਾਰਿਆਂ ਨਾਲ ਪਰਿਵਾਰਾਂ ਦੇ ਵਿੱਚ ਜਾ ਕੇ ਆਏ ਔਰ ਤੁਸੀਂ ਵੇਖੋ ਆ ਸਾਰਾ ਪਿੰਡ ਹੀ ਲਗਭਗ ਇੱਥੇ ਇਕੱਠਾ ਹੋਇਆ ਕਿਉਂਕਿ ਪਿੰਡ ਨੇ ਵੀ ਮਨ ਬਣਾ ਲਿਆ ਕਿ ਜੇ ਇਹ ਚ ਕਾਰਵਾਈ ਨਾ ਹੋਈ ਤੇ ਬੜਾ ਵੱਡਾ ਰੋਸ ਪ੍ਰਦਰਸ਼ਨ ਹਰਜੋਤ ਬੈਂਚ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੀਤਾ ਜਾਊਗਾ ਔਰ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਕਿ ਪਤਾ ਨਹੀਂ ਤੂੰ ਆਪ ਦੀ ਇਹ ਸ਼ਰਾਬ ਦੇ ਇਲਾਜ ਲਈ ਗਿਆ ਕਾਦੇ ਲਈ ਗਿਆ ਮਗਰ ਮੁੜਿਆ ਪੰਜਾਬ ਦੇ ਜੋ ਹਾਲਾਤ ਬਣੇ ਪਏ ਆ ਉੱਤੇ ਵੀ ਧਿਆਨ ਦਿਓ ਪੰਜਾਬ ਦਾ ਤਾਂ ਫਿਕਰ ਹੀ ਕੋਈ ਨਹੀਂ ਅਸਤੀਫਾ ਵੀ ਮੰਗ ਕਰਦੇ 100% ਹੀ ਹਰਜੋਤ ਮੈਂ ਸਾਨੂੰ ਰਾਈਟ ਟੂ ਬੀ ਅਦਰ ਐਜੂਕੇਸ਼ਨ ਮਨਿਸਟਰ ਜੇਸ ਬੰਦੇ ਨੂੰ ਇਹ ਸ਼ਰਮ ਹਿਆ ਨਹੀਂ ਇੱਥੇ ਆ ਕੇ ਇਹਨਾਂ ਦਾ ਪਤਾ ਤਾਂ ਕੀ ਲੈਣਾ ਸੀਗਾ ਆਪਦੇ ਮਹਿਕਮੇ ਦੇ ਬੰਦਿਆਂ ਨੂੰ ਭੇਜ ਰਿਹਾ ਕਿ ਕੋਈ ਨਾ ਥੋੜਾ ਬਹਿ ਕੇ ਰਾਜੀਨਾਮਾ ਕਰਾ ਦਿੰਨੇ ਉਹ ਚਾਹੇ ਤਾਂ ਮੰਤਰੀ ਰਹਿਣ ਦਾ ਕੋਈ ਹੱਕ ਰਹਿ ਗਿਆ ਕੀ ਉਹਨੇ ਪ੍ਰੋਫੈਸਰ ਬਲਜਿੰਦਰ ਨਾਲ ਕੀਤਾ ਉਥੇ ਰੋਪੜ ਇਹ ਕੋਈ ਭੁੱਲੀ ਗੱਲ ਹੈ ਉਦੋਂ ਵੀ ਇਹਨਾਂ ਨੇ ਪ੍ਰਸ਼ਾਸਨ ਦੀ ਜ਼ੋਰ ਨਾਲ ਉਸ ਉੱਥੇ ਬਹਿ ਕੇ ਉਹ ਝੂਠਾ ਪਰਚਾ ਦਰਜ ਕੀਤਾ ਜਿਉਂ ਉਹਦੇ ਘਰ ਵਾਲੇ ਨੂੰ ਫਿਰ ਅਖੀਰ ਚ ਉਹਦੇ ਸੌਰੇ ਨੂੰ ਤਾਂ ਛੱਡਿਆ ਹੀ ਹੈ ਨਾ ਉਸ ਕੇਸ 'ਚ ਜਿਹਨੂੰ ਉਹਨੇ ਡਾਉਰੀ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ ਇੱਥੇ ਵੀ ਉਹ ਕੰਮ ਸ਼ੁਰੂ ਕੀਤਾ ਹੋਇਆ ਮਤਲਬ ਪਹਿਲਾਂ ਗਲਤ ਕੰਮ ਕਰਦੇ ਆ ਗਲਤ ਬੰਦਿਆਂ ਦੀ ਮਦਦ ਕਰਦੇ ਆ ਔਰ ਜਦ ਫੜੇ ਜਾਂਦੇ ਆ ਫਿਰ ਉੱਥੇ ਦਬਾਅ ਬਣਾਉਣਾ ਸ਼ੁਰੂ ਕਰਦੇ ਉਹ ਦਬਾਅ ਦਾ ਕੰਮ ਇੱਥੇ ਸ਼ੁਰੂ ਹੋਇਆ ਹੈ ਮਗਰ ਇਹ ਮੈਂ ਦੱਸ ਦਿਆਂ ਉਹਨਾਂ ਨੂੰ ਕਿ ਭਾਈ ਇਹ ਮਜੀਠਾ ਹਲਕਾ ਇੱਥੇ ਬੇਇਨਸਾਫੀ ਦੇ ਖਿਲਾਫ ਇੱਕ ਇੱਕ ਮਜੀਠੇ ਦਾ ਬਚਨੀਕ ਚਾਹੇ ਉਹ ਸਾਡੀ ਧੀ ਹੈ ਭੈਣ ਹੈ ਬਜ਼ੁਰਗ ਹੈ ਨੌਜਵਾਨ ਹੈ ਠੋਕ ਕੇ ਲੜਾਂਗੇ ਸਰਕਾਰਾਂ ਦੀ ਨਾਚਾ ਚ ਧੂ ਕੜ ਦਿਆਂਗੇ ਮਗਰ ਇਹ ਜੀ ਬੇਇਨਸਾਫੀ ਨਹੀਂ ਹੋਣ ਦੇ ਦੇਖੋ ਮੈਂ ਬੜਾ ਸਪਸ਼ਟਾ ਜੀ ਅੱਜ ਜਾ ਕੇ ਅਸੀਂ ਮੀਟਿੰਗ ਕਰਕੇ ਮੈਂ ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਕੇ ਆਇਆ 24 ਘੰਟੇ ਹੋਰ ਦਿੱਤੇ ਨਹੀਂ ਤਾਂ ਅਸੀਂ ਧਰਨਾ ਇੱਥੇ ਮਜੀਠੇ ਸ਼ੁਰੂ ਕਰਾਂਗੇ ਪੱਕਾ ਕਿ ਜਿਹੜਾ ਇਹਨਾਂ ਨੂੰ ਵਿਚਾਰ ਰਿਹਾ ਉਹਨਾਂ ਦੇ ਪਰਦਾ ਫਾਸ਼ ਕਰਾਂਗੇ ਬਲੋ ਇਹ ਸੌਣੋ ਸੌਣੋ ਵੇਖੋ ਜੀ ਇਹਨਾਂ ਸਾਰੀਆਂ ਗੱਲਾਂ ਦੀ ਅਸੀਂ ਇਹ ਸਾਰੇ ਕਹਿੰਦੇ ਆਂ ਵੀ ਇਹਨਾਂ ਸਾਰੀਆਂ ਗੱਲਾਂ ਦੀ ਜੋ ਵੀ ਹੋਈ ਆ ਨਾ ਗੱਲ ਇਹ ਮਦਭਾਗੀ ਦੇ ਬੜੀ ਮਾੜੀ ਹੋਈ ਆ ਇਹ ਸਾਰੀ ਗੱਲ ਦੀ ਸਰਕਾਰ ਜੁਮੇ ਆ ਰਿਹਾ ਸਰਕਾਰ ਕੋਲ ਇਹ ਤੇ ਟਾਈਮ ਹੈਗਾ ਵੀ ਮਜੀਠੀਆ ਸਾਹਿਬ ਨੂੰ ਸੰਮਣ ਕੱਢ ਦਿਓ ਉਹ ਜਿਹੜੀਆਂ ਗੱਲਾਂ ਬਾਰ-ਬਾਰ ਹੋਈਆਂ ਸਾਹਿਬ ਇਹ ਗੱਲ ਕੋਈ ਨਹੀਂ ਅਜ ਮੁੱਦਾ ਇਹ ਆ ਆਪਣਾ ਪੰਦਾ ਇਹਨਾਂ ਦੀ ਮੁੱਦਾ ਪਰ ਸਰਕਾਰ ਬਦਲਾ ਬਦਲਾ ਨਹੀਂ ਜਿਹੜੀ ਗੱਲ ਆ ਵੇਖੋ ਬਦਲਾ ਇਹ ਬਦਲਾ ਬਿਹਾਰ ਬਣਾਉਣ ਵਾਲਾ ਬਦਲਾ ਲਿਆਂਦਾ ਲੋਕਾਂ ਨੂੰ ਤੇ ਬਦਲਾ ਕਰਕੇ ਸਰਕਾਰ ਬਣੀ ਆ ਨਾ ਇੱਕ ਦੇ ਸਰਕਾਰ ਬਦਲਾ ਕਰਕੇ ਤੇ ਬਦਲਾ ਦੇ ਬਿਹਾਰ ਵਾਲੇ ਕੰਮ ਹੋਣ ਦਾ ਵੀ ਇੱਥੇ